ਮੇਰੇ ਸਾਧੂਆਂ ਦੇ ਨਾਲ ਬਿਹਾਵੇ ਜੈ ਦਿਆਲ ਮਾਲਕਾ, ਦੁਆਂ ਦੇ ਨਾਲ ਬਿਹਾਵੇ ਜੈ ਦਿਆਲ ਮਾਲਕਾ।
ਦਿਆਲ ਮਾਲਕ ਸਾਧੂਆਂ ਦੇ ਨਾਲ ਵਿਹਾਵੇ ਜੇ ਜੇ ਦਿਆਲ ਮਾਲਕਾ।
ਸਾਧੂਆਂ ਦੇ ਨਾਲ ਵਿਆਵੇ ਜੈ ਦਿਆਲ ਮਾਲਕਾ, ਦੁਆ ਦੇ ਨਾਲ ਪਿਆਵੇ ਜੈ ਦਿਆਲ ਮਾਲਕਾ।
ਦੇ ਨਾਲ ਵਿਹਾਵੇ ਦਿਆਲ ਮਾਲਕਾ, ਸਾਧੂਆਂ ਦੇ ਨਾਲ ਵਿਹਾਵੇ ਜੇ ਜੇ ਦਿਆਲ ਮਾਲਕ, ਸਾਧੂਆਂ ਦੇ ਨਾਲ ਵਿਹਾਵੇ ਜੇ ਜੇ ਦਿਆਲ ਮਾਲਕਾ। ਮੇਰੀ ਸਾਧੂਆਂ ਦੇ ਨਾਲ ਵਿਆਵੇ ਜੇ ਜੇ ਦਿਆਲ ਮਾਲਕਾ।
ਰੇ ਪਿਆਰੇ ਜੈ ਦਿਆਲ ਮਾਲਕਾ, ਪਿਆਰੇ ਮੈਂ ਜੈ ਦਿਆਲ ਮਾਲਕਾ।
ਜੇ ਜੇ ਦਿਆਲ ਮਾਲਕਾ ਮੇਰੇ ਪਿਆਰੇ, ਜੇ ਜੇ ਦਿਆਲ ਮੇਰੇ ਪਿਆਰੇ ਹੋ ਜੇ ਜੇ ਦਿਆਲ ਮਾਲਕਾ ਮੇਰੇ ਪਿਆਰੇ ਹੋ ਜੇ ਜੇ ਦਿਆਲ ਮਾਲਕਾ।
ਲੇਖੈ ਕਤੈ ਨ ਛੁਟੀਐ ਕਿਨ ਕਿਨ ਭੁੱਲਣ ਹਾਰ, ਹਾਰ ਬਖਸ਼ ਲੈ। ਗਿਆਨ ਧਿਆਨ ਕਿਸ ਕਰਮ ਨ ਜਾਣਾ ਸਾਰ ਨ ਜਾਣਾ, ਸਭ ਤੇ ਵੱਡਾ ਸਾਧ ਸੰਗਤ, ਜਿਤਨੇ ਵੀ ਮਾਈ ਭਾਈ ਆਪ ਕਾਫੀ ਸਮੇਂ ਤੋਂ ਲੈ ਕਰਕੇ ਜੁਗੋ ਜੁਗ ਅਟੱਲ ਸ਼ਬਦ ਦਾ ਅਵਤਾਰ ਗੁਰਤਾ ਗਦੀ ਤੇ ਵਿਰਾਜਮਾਨ ਚਵਰ ਤਖਤ ਦੇ ਮਾਲਕ ਬਾਲੀ ਦੋ ਜਹਾਨ ਹਲਤ ਪਲਤ ਕੇ ਸਹਾਇਕ ਧੰਨ ਧੰਨ ਸ੍ਰੀ Guru Granth Sahib ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ darbar ਦੇ ਵਿੱਚ ਬ੍ਰਹਮ ਗਿਆਨੀ, ਬ੍ਰਹਮ ਸਰੋਤਰੀ, ਬ੍ਰਹਮ ਨੇਸ਼ਟੀ, ਤਿਆਗੀ ਵੈਰਾਗੀ, ਰਾਜਾ ਜੋਗੀ, ਉਹਨਾਂ ਮਹਾਂਪੁਰਖਾਂ ਦੀ ਕੋਈ ਆਪਾਂ ਜ਼ਬਾਨ ਦੇ ਨਾਲ ਵਡਿਆਈ ਤਾਂ ਨਹੀਂ ਕਰ ਸਕਦੇ। ਧੰਨ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਾਵਨ ਬਚਨਾਂ ਨੂੰ ਤਕਰੀਬਨ ਸਾਰੀਆਂ ਸੰਗਤਾਂ ਆਮ ਤੌਰ ਤੇ ਸੁਣਦੀਆਂ ਰਹਿੰਦੀਆਂ ਨੇ। ਸਾਧ ਕੀ ਮਹਿਮਾ ਵੇਦ ਨਾ ਜਾਣੇ, ਜਿਨ੍ਹਾਂ ਨੂੰ ਸਾਧ ਦੀ ਮਹਾਂਪੁਰਖ ਦੀ ਪਦਵੀ ਇਹ ਹਰੇਕ ਨਹੀਂ ਹੁੰਦਾ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨੈ ਤੇਤਾ ਵਖਿਆਨੈ। ਮਹਾਂਪੁਰਖ ਕੀ ਬਾਤ ਮੈਂ ਬਾਤ ਬਾਤ ਮੈਂ ਬਾਤ, ਜਿਉ ਕੇਲੇ ਕੇ ਪਾਤ ਮੈਂ ਪਾਤ ਬਾਤ ਮੈਂ ਪਾਤ। ਉਹਨਾਂ ਸਤਿਪੁਰਸ਼ਾਂ ਦੀ ਮਹਿਮਾ ਵਡਿਆਈ ਨੂੰ ਤਾਂ ਵੇਦ ਵੀ ਨਹੀਂ ਜਾਣ ਸਕਦੇ। ਵੱਡੇ ਸਾਂਝੀ ਮਹਾਰਾਜ ਔਰ ਛੋਟੇ ਸਾਂਝੀ ਮਹਾਰਾਜ ਏਕ ਜੋਤ ਦੋਇ ਮੂਰਤੀ, ਧਨ ਫਿਰ ਕਹੀਐ ਸੋਏ। ਗੁਰਮੁਖੋ ਦੋਵੇਂ ਮਹਾਂਪੁਰਖਾਂ ਨੇ ਰਾੜਾ Sahib ਸਾਰੀ ਜ਼ਿੰਦਗੀ, ਜਿਵੇਂ ਆਪਾਂ ਇੱਕ ਮਿਸਾਲ ਸੁਣਦੇ ਹਾਂ, ਦੁਨੀਆ ਦੇ ਵਿੱਚ ਭਗਵਾਨ ਰਾਮਚੰਦਰ ਜੀ ਤੇ ਦੂਜੇ ਲక్ష్ਮਣ ਜੀ ਵੀ ਉਹਨਾਂ ਦਾ ਆਪਸ ਵਿੱਚ ਹੀ ਕਿਤਨਾ ਪ੍ਰੇਮ ਪਿਆਰ ਬਣਿਆ ਹੋਇਆ ਸੀ। ਪਰ ਸਾਧ ਸੰਗਤ, ਹੈਰਾਨਗੀ ਦੀ ਗੱਲ ਇਹ ਹੈ, ਦੋਵੇਂ ਮਹਾਂਪੁਰਖ ਇੱਕੋ ਹੀ ਅਵਸਥਾ ਦੇ ਮਾਲਕ, ਇੱਕੋ ਜਿੰਨੀ ਕਮਾਈ ਘੱਲਣਾ। ਪਰ ਵੱਡੇ ਸਾਂਝੀ ਮਹਾਰਾਜ ਨੇ ਕਹਿਣਾ, ਭਾਈ ਵੱਡੇ ਤਾਂ ਉਹ ਨੇ, ਮੇਰੀ ਤਾਂ ਐਵੇਂ ਸੰਗਤਾਂ ਦੇ ਵਿੱਚ ਇੱਕ ਅੱਲ ਪੈ ਗਈ ਹੈ। ਛੋਟੇ Sant ਜੀ ਮਹਾਰਾਜ ਕਿਹਾ ਕਰਦੇ ਭਾਈ ਵੱਡੇ ਉਹ ਨੇ। ਇਹ ਦਰਅਸਲ ਮਹਾਂਪੁਰਖਾਂ ਦਾ ਹਿਰਦੇ ਦੇ ਵਿੱਚ ਕਿਤਨਾ ਇਹ ਸੱਚਾ ਪਿਆਰ ਹੈ ਭਰਾਵਾਂ ਦੇ ਨਾਲ ਵੀ ਵੱਧ। ਸੋ ਦਾਸ Sant ਬਾਬਾ ਮੋਹਨ ਸਿੰਘ ਜੀ ਮਹਾਂਪੁਰਖਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤਕਰੀਬਨ ਇਹ ਮੈਨੂੰ ਸੇਵਾ ਕਰਨ ਦਾ ਸੁਨਹਿਰੀ ਮੌਕਾ ਬਖਸ਼ਦੇ ਰਹਿੰਦੇ ਨੇ। ਕਈ ਵਾਰੀ Sant ਬਾਬਾ ਮੋਹਨ ਸਿੰਘ ਜੀ ਨੇ ਜਦੋਂ ਵੀ ਜਾਣਾ, ਇਹ ਦਾਸ ਨੂੰ ਪਹਿਲਾਂ ਫੋਨ ਕਰ ਦਿੰਦੇ ਸੀ। ਮੈਂ ਕਿਹਾ ਮਹਾਰਾਜ ਕੋਈ ਗੱਲ ਨਹੀਂ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਧ ਸੰਗਤ, ਇਹ ਸਾਨੂੰ ਤਾਂ ਮਹਾਂਪੁਰਖਾਂ ਨੇ ਕਾਜੂ ਬਦਾਮ ਛਕਾਏ ਨੇ ਇੱਥੇ ਜਦੋਂ ਦਰਸ਼ਨ ਕੀਤੇ ਸੀ, ਪਰ ਇਹ ਮਹਾਂਪੁਰਖਾਂ ਦੀ ਕਿਤਨੀ ਨਿਮਰਤਾ ਗਰੀਬੀ ਹੈ, ਇਹ ਨਾ ਸਮਝੇ ਵੀ ਕੋਈ ਵਡਿਆਈ ਕਰੀ ਜਾਂਦੇ ਨੇ Sant ਬਾਬਾ ਮੋਹਨ ਸਿੰਘ ਜੀ ਦੀ। ਨਹੀਂ, ਇਹ ਬਿਲਕੁਲ ਭਾਈ ਸੱਚੀ ਗੱਲ ਹੈ। ਮੈਂ ਕਈ ਵਾਰੀ Sant ਬਾਬਾ ਮੋਹਨ ਸਿੰਘ ਜੀ ਦੇ ਅੱਗੇ ਹੱਥ ਜੋੜੇ ਵੀ ਮੈਂ ਕਮਰੇ 'ਚ ਲੰਗਰ ਪਾਣੀ ਛਕਾ ਦਿੰਦੇ ਆ। ਕਹਿਣ ਲੱਗੇ ਨਹੀਂ, ਅਸੀਂ ਮਹਾਂਪੁਰਖਾਂ ਦੇ ਲੰਗਰਾਂ 'ਚ ਉਹ ਵੀ ਥੱਲੇ ਇਹ ਜਿਹੜੀਆਂ ਪੱਟੀਆਂ ਵਿਛੀਆਂ ਹੁੰਦੀਆਂ ਨੇ ਨਾ ਸੰਗਤਾਂ ਦੇ ਬੈਠਣ ਦੇ ਲਈ, ਕਦੇ ਵੀ ਮਹਾਂਪੁਰਖ ਨਾਲ ਹੀ ਬੈਠੇ ਨੇ, ਸੋਚਿਆ ਹੀ ਨਹੀਂ ਵੀ ਮੈਨੂੰ ਜੀ ਉੱਥੇ ਬੈੱਡਾਂ ਤੇ ਬਿਠਾ ਕੇ ਛਕਾਓ। ਬੇਨਤੀ ਕਰਨ ਦੇ ਬਾਵਜੂਦ ਵੀ ਗੁਰਮੁਖੋ ਕਿਤਨੀ ਵਾਰੀ ਮੈਂ ਉੱਥੇ ਦਰਸ਼ਨ ਕੀਤੇ ਨੇ, ਪਰ ਹਰੇਕ ਵਾਰੀ ਮਹਾਂਪੁਰਖਾਂ ਨੇ ਲੰਗਰ ਦੇ ਵਿੱਚ ਜਾ ਕੇ ਮਿੱਸੇ ਪ੍ਰਸ਼ਾਦੇ ਛਕਣੇ ਨੇ। ਔਰ ਇਸੇ ਤਰ੍ਹਾਂ ਦੀ ਸ਼ਰਧਾ ਭਾਵਨਾ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹਨਾਂ ਦੀ ਕਮਾਈ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇੱਕ ਵਾਰੀ ਉਹਨਾਂ ਨੇ ਵੀ ਜਦੋਂ ਭੋਰਾ Sahib ਦੇ ਵਿੱਚ ਜਾ ਕੇ ਸ੍ਰੀ ਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਦੇ ਉੱਤੇ ਕਮਰੇ 'ਚ ਦਰਸ਼ਨ ਕੀਤੇ ਸੀ। ਬਹੁਤ ਵੱਡੇ ਮਹਾਨ ਤਪਸਵੀ ਸਾਧ ਸੰਗਤ, ਇਹ ਅੱਜ ਦੇਖ ਲਓ ਕੈਸੀ ਹਵਾ ਵਗੀ ਹੋਈ ਆ ਨਾ ਦੁਨੀਆ 'ਚ, ਮੈਂ ਵੀ ਤੁਹਾਡੇ ਵਿੱਚ ਹੀ ਆ। ਬਾਹਰਲੇ ਕੰਟਰੀਆਂ ਨੂੰ ਹਰੇਕ ਜਾਣ ਵਾਸਤੇ ਪਹਿਲਾਂ ਹੀ ਆਪਣਾ ਕਮਰ ਕਸਾ ਕਰਕੇ ਰੱਖਦਾ ਵੀ ਕੋਈ ਨਾ ਕੋਈ ਹੀਲਾ ਵਸੀਲਾ ਬਣ ਜਾਏ। ਪਰ ਸੰਗਤਾਂ ਨੇ ਬਥੇਰੀਆਂ ਅਰਦਾਸਾਂ ਕੀਤੀਆਂ, ਹੱਥ ਜੋੜੇ, ਪਰ ਸ੍ਰੀ ਮਾਨ Sant ਬਾਬਾ ਤੇਜ Singh ਜੀ ਮਹਾਰਾਜ ਕਹਿਣ ਲੱਗੇ, ਭਾਈ ਅਸੀਂ ਤਾਂ ਫੁਰਨੀ ਮਨ ਦੇ ਵਿੱਚੋਂ ਸਦਾ ਦੇ ਲਈ ਦੂਰ ਕੀਤਾ ਹੋਇਆ। ਗੁਰਮੁਖ ਬਚਨ ਕਮਾਉਣੇ ਬੜੇ ਔਖੇ ਨੇ। Sant ਬਾਬਾ ਕਿਸ਼ਨ ਜੀ ਮਹਾਰਾਜ ਨੇ ਹੁਕਮ ਕੀਤਾ, ਭਾਈ ਤੁਸੀਂ ਇੱਥੇ ਮਹਾਂਪੁਰਖਾਂ ਦੇ ਭੋਰਾ Sahib ਦੀ ਸੇਵਾ ਕਰਨੀ ਹੈ। ਉਹ ਬਚਨ ਸ੍ਰੀ ਮਾਨ ਸੰਤ ਬਾਬਾ ਤੇਜਾ Singh ਜੀ ਮਹਾਰਾਜ ਨੇ ਤਾ ਜ਼ਿੰਦਗੀ ਆਪਣੇ ਮਨ ਦੇ ਵਿੱਚ ਧਾਰਨ ਕਰਕੇ ਰੱਖਿਆ। ਇਹ ਮਾਣ ਸਤਿਕਾਰ ਪ੍ਰਾਪਤ ਹੁੰਦਾ ਕਿਹਨੂੰ ਹੈ? ਗੁਰ ਪੀਰਾਂ ਕੀ ਚਾਕਰੀ ਮਾ ਕਰੜੀ ਸੁਖ ਸਾਰ, ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ। ਸਤਿਗੁਰ ਕੀ ਸੇਵਾ ਲੱਗਿਆ ਭੌਜਲ ਤਰੈ ਸੰਸਾਰ। ਵੱਡੇ ਸਾਂਝੀ ਮਹਾਰਾਜ ਵੀ ਇਹ ਧਾਰਨਾ, ਇਹ ਸ਼ਬਦ ਦੀਵਾਨਾਂ ਦੇ ਵਿੱਚ ਪੜ੍ਹ ਕਰਕੇ ਸੁਣਾਇਆ ਕਰਦੇ ਸੀ। ਨਾਮ ਜਪੀ ਤਾਂ ਦੂਰ ਹੁੰਦੇ ਦੁਖੜੇ, ਕਰਕੇ ਮਨ ਪਾਈਂਦਾ। ਇਹ ਤਾਂ ਦੂਰ ਹੁੰਦੇ ਵਾ ਕਰਕੇ ਮਨ ਪਾਈਂਦਾ।
ਦੁਖੜੇ ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਂਦਾ।
ਰੇ ਪਿਆਰੇ ਕਰਕੇ ਮਨ ਪਾਈਂਦਾ, ਪਿਆਰੇ ਵਾ ਕਰਕੇ ਮਨ ਪਾਈਂਦਾ।
ਏ ਸੇਵਾ ਕਰਕੇ ਮਾਣ ਪਾਈਂਦਾ, ਮੇਰੇ ਪਿਆਰੇ ਸੇਵਾ ਕਰਕੇ ਮਾਣ ਪਾਈਂਦਾ।
ਜਪੀਏ ਤਾਂ ਦੂਰ ਹੁੰਦੇ ਦੁਖੜੇ, ਕਰ ਕੇ ਮਾਨ ਪਾਈਂਦਾ। ਇਹ ਤਾਂ ਦੂਰ ਹੁੰਦੇ seva ਕਰਕੇ ਮਾਨ ਪਾਈਂਦਾ।
ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਂਦਾ।
ਗੁਰਮੁਖ ਸ੍ਰੀ ਮਾਨ ਸੰਤ ਬਾਬਾ ਤੇਜਾ Singh ਜੀ ਮਹਾਰਾਜ ਨੇ ਕਈ ਸਾਲ ਵੱਡੇ Sant ਜੀ ਮਹਾਰਾਜ ਦੀ ਕਿਤਨੀ ਅਣਥੱਕ ਪ੍ਰਸ਼ਾਦੇ ਪਕਾਉਣ ਦੀ ਕੀਤੀ। ਆਪਾਂ ਸਾਰੇ ਜਾਣਦੇ ਹਾਂ ਵੱਡੇ Sant ਜੀ ਮਹਾਰਾਜ ਦੇ ਲੋ ਕਿਤਨੇ ਟਾਈਮ ਦੇ ਪਾਬੰਦ ਸਨ, ਕਦੇ ਵੀ 1-2 ਮਿੰਟ ਇੱਧਰ ਉੱਧਰ ਹੋਣ ਨਹੀਂ ਸੀ ਦਿੰਦੇ। ਸਾਧ ਸੰਗਤ ਆਪਣੇ ਰਾੜਾ Sahib ਦੇ ਨੇੜੇ ਕਨਕਸਾ ਪਿੰਡ ਹੈ, ਉੱਥੋਂ ਦਾ ਇੱਕ ਬਜ਼ੁਰਗ ਭੋਰਾ Sahib ਦੇ ਵਿੱਚ ਸੇਵਾ ਕਰਿਆ ਕਰਦਾ ਸੀ। ਉਸ ਸਮੇਂ Sant ਜੀ ਮਹਾਰਾਜ ਟਹਿਲਿਆ ਕਰਦੇ ਸੀ ਅੰਦਰਲੇ ਪਾਸੇ। ਉਹ ਕਿਤੇ ਥੋੜ੍ਹਾ ਜਿਹਾ ਪੱਥਰ ਉਖੜ ਕਰਕੇ ਉੱਪਰ ਨੂੰ ਆ ਗਿਆ। Sant ਜੀ ਮਹਾਰਾਜ ਕਹਿਣ ਲੱਗੇ, ਭਾਈ ਕੱਲ੍ਹ ਨੂੰ ਇਹਨੂੰ ਠੀਕ ਕਰ ਦਿਓ, ਕਿਸੇ ਦੇ ਐਵੇਂ ਪੈਰ ਦੇ ਵਿੱਚ ਠੋਕਰ ਲੱਗ ਸਕਦੀ ਹੈ। ਕਹਿਣ ਲੱਗੇ ਵੀ 8 ਵਜੇ ਭੋਰਾ Sahib ਦੇ ਗੇਟ ਦੇ ਅੱਗੇ ਹਾਜ਼ਰ ਹੋ ਜੀ। ਕਹਿਣ ਲੱਗਿਆ ਸਤ ਵਚਨ ਮਹਾਰਾਜ। ਪਰ ਉਹ ਵਿਚਾਰਾ 2-3 ਕੁ ਮਿੰਟ ਹੀ ਲੇਟ ਹੋਇਆ ਸੀ। ਦਰਵਾਜ਼ਾ ਖੜਕਾਇਆ ਜਾ ਕੇ ਉਹਨੇ ਸਾਂਝੀ ਮਹਾਰਾਜ ਦੇ ਤਪੋ ਸਥਾਨ ਦਾ। ਉਸੇ ਟਾਈਮ ਤੇ ਸਾਂਝੀ ਮਹਾਰਾਜ ਕਹਿਣ ਲੱਗੇ, ਦੇਖ 2 ਮਿੰਟ ਲੇਟ ਹੋ ਗਿਆ, ਮੁੜ ਜਾ ਇੱਥੋਂ ਹੀ ਵਾਪਸ। ਸਾਂਝੀ ਮਹਾਰਾਜ ਦਾ ਕਿਤਨੇ ਬੇਪਰਵਾਹ ਸੀ, ਉਹਨਾਂ ਨੇ ਤਾਂ ਕੈਰੋਂ ਵਰਗੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਵੀ ਸਾਧ ਸੰਗਤ ਕਦੇ ਵੀ ਪਰਵਾਹ ਕੀਤੀ ਨਹੀਂ। ਇਹੋ ਜਿਹੇ ਪੂਰਨ ਮਹਾਂਪੁਰਖ ਹੈਣ ਬਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਉਹ 5 ਮਿੰਟ ਹੋ ਗਿਆ ਸੀ, ਉਹ ਵੀ ਲੇਟ। ਉਸੇ ਟਾਈਮ ਤੇ ਸਾਂਝੀ ਮਹਾਰਾਜ ਕਹਿਣ ਲੱਗੇ, ਭਾਈ ਦੇਖ ਲੈ, ਇਤਨਾ ਟਾਈਮ ਨਹੀਂ ਨਾ। ਗੱਡੀ ਰੋਕੀ, ਕਹਿੰਦੇ ਪਿੱਛੇ ਹੀ ਆ ਜਾ। ਇਹ ਪੂਰਨ ਮਹਾਂਪੁਰਖਾਂ ਦੀ ਨਿਸ਼ਾਨੀ ਹੈ। ਪ੍ਰਸਾਦ ਸੰਗਤ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਮੈਂ ਉੱਥੇ ਕੋਲ ਹੀ ਸੀ ਜਦੋਂ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਦਾ ਦਰਸ਼ਨ ਕੀਤਾ। ਕੋਈ ਵੀ ਮੰਗ ਨਹੀਂ ਮੰਗੀ, ਕਹਿਣ ਲੱਗੇ ਮਹਾਰਾਜ ਬਸ ਆ ਜਿਹੜੀ ਰਾੜਾ Sahib ਦੀ ਜ਼ਾਤ ਮੇਰੇ ਅੰਦਰੋਂ ਕਦੇ ਵੀ ਨਾ ਭੁੱਲੇ, ਬਸ ਮੈਂ ਰਾੜਾ Sahib ਰਾੜਾ Sahib ਕਰਦਿਆਂ ਹੋਇਆਂ ਮੇਰੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਜਾਣ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇਹ ਸਾਡੇ ਵਰਗਿਆਂ ਕੋਲੇ ਕੱਖ ਨਹੀਂ, ਇਹ ਭਾਈ ਵਡਿਆਈ ਹੈ ਵੱਡੇ ਸਾਂਝੀ ਮਹਾਰਾਜ ਦੇ ਨਾਮ ਦੀ, ਛੋਟੇ ਸਾਂਝੀ ਮਹਾਰਾਜ ਦੇ ਨਾਮ ਦੀ ਲਾ ਲਓ। ਇਹ ਉਹਨਾਂ ਦੀਆਂ ਸਾਰੇ ਮਹਾਂਪੁਰਖਾਂ ਨੂੰ ਖੁੱਲੀਆਂ ਡੋਲੀਆਂ ਵਡਿਆਈਆਂ ਬਖਸ਼ੀਆਂ ਹੋਈਆਂ ਨੇ। ਪਿੱਛੇ ਬੈਠੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਵਾਲੇ। ਅਸੀਂ ਛੋਟੇ ਹੁੰਦੇ ਇਕੱਠੀ ਉੱਥੇ ਸੇਵਾ ਕਰਦੇ ਸੀ। ਇਹਨਾਂ ਦੀ ਵਡਿਆਈ ਦੇ ਲੋ ਦੇਸ਼ਾਂ ਵਿਦੇਸ਼ਾਂ 'ਚ ਹੁਣ ਵੀ ਹੋ ਰਹੀ ਹੈ ਨਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ, ਕੋਈ ਨਾਉ ਨਾ ਜਾਣੈ ਮੇਰਾ, ਗੁਰ ਸਭ ਤੇਰੀ ਵਡਿਆਈ।
ਨਾਮ ਨ ਜਾਣੇ ਮੇਰਾ Guru ਜੀ ਸਭ ਵਡਿਆਈ ਹੈ, ਤੇਰੀ ਵਡਿਆਈ ਹੈ।
ਨ ਜਾਣੈ ਮੇਰਾ Guru ਜੀ ਸਭ ਤੇਰੀ ਵਡਿਆਈ ਹੈ। ਨ ਜਾਣੈ ਮੇਰਾ Guru ਸਭ ਤੇਰੀ ਵਡਿਆਈ ਹੈ।
ਨਾਮ ਨ ਜਾਣੇ ਮੇਰਾ Guru ਜੀ ਸਭ ਤੇਰੀ ਵਡਿਆਈ ਹੈ। ਨਾਮ ਨ ਜਾਣੇ ਮੇਰਾ Guru ਜੀ ਸਭ ਵਡਿਆਈ ਹੈ।
ਵਡਿਆਈ ਹੈ। ਜਾਣੈ ਮੇਰਾ Guru ਸਭ ਤੇਰੀ ਵਡਿਆਈ ਹੈ। ਕੋਈ ਨਾਮ ਨ ਜਾਣੈ ਮੇਰਾ Guru ਸਭ ਤੇਰੀ ਵਡਿਆਈ ਹੈ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋਢੀ ਸੁਲਤਾਨ ਸਤਿਗੁਰੂ ਰਾਮਦਾਸ ਮਹਾਰਾਜ ਨੇ ਵੀ ਪ੍ਰਵਚਨ ਕੀਤੇ ਹੋਏ ਨੇ, ਜਿਨੀ ਸਤਿਗੁਰ ਪੁਰਖ ਮਨਾਇਆ ਤਿੰਡਾ ਪੂਜੇ ਸਭ ਕੋਈ। ਜਿਨ੍ਹਾਂ ਨੇ ਆਪਣੇ Guru ਪੀਰਾਂ ਦੀ ਪ੍ਰਸੰਨਤਾ ਸੇਵਾ ਪ੍ਰਾਪਤ ਕਰ ਲਈ, ਉਹਨਾਂ ਦੀ ਦੁਨੀਆ ਦੇ ਵਿੱਚ ਜੈ ਜੈਕਾਰ ਹੋਇਆ ਕਰਦੀ ਹੈ। ਸੋ ਦਾਸ ਨੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ Sant ਬਾਬਾ ਮੋਹਨ ਸਿੰਘ ਜੀ ਮਹਾਂਪੁਰਖ, ਉਹਨਾਂ ਦਾ ਬਚਨ ਮੰਨਦਿਆਂ ਹੋਇਆਂ ਸਾਰੀਆਂ ਸੰਗਤਾਂ ਦੇ ਦਰਸ਼ਨ ਕੀਤੇ ਨੇ। ਹੋ ਕਿਰਪਾਲ ਸੁਆਮੀ ਮੇਰੇ ਸੰਤਾਂ ਸੰਗ ਵਿਆਵੇ, ਤਦੋਂ ਭੁੱਲੇ ਸੇ ਜਮ ਜਮ ਮਰਦੇ ਤੈਨ ਕਦੇ ਨ ਚੁੱਕਨ ਆਵੇ। ਸੋ ਵੱਡੇ ਸਾਂਝੀ ਮਹਾਰਾਜ ਦੀ ਜਿਹੜੀ ਪੰਜਾਹਵੀਂ ਮਿੱਟੀ ਔਰ ਨਿੱਘੀ ਜ਼ਾਤ ਸੰਗਤਾਂ, ਇਹ ਇੰਡੀਆ ਦੀ ਗੱਲ ਤਾਂ ਹੈ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾ ਰਹੀਆਂ ਨੇ। ਪਰ ਸਾਧ ਸੰਗਤ ਸਾਂਝੀ ਮਹਾਰਾਜ ਦੀ ਕਿਤਨੀ ਵੱਡੀ ਮਹਾਨ ਕਮਾਈ ਘਾਲਣਾ ਦੇ ਲੋ ਬਚਨ ਭਾਵੇਂ ਸੁਤੇ ਸਿੱਧੀ ਕੀਤੇ ਹੋਏ ਨਾ ਵੱਡੇ ਸਾਂਝੀ ਮਹਾਰਾਜ ਦੇ, ਬੜਿਆਂ ਦੀਆਂ ਜ਼ਿੰਦਗੀਆਂ ਨਾਲ ਦੀ ਨਾਲ ਬਦਲ ਜਾਂਦੀਆਂ ਸੀ, ਭਾਵੇਂ ਕਿਸੇ ਨੇ ਇੱਕ ਵਾਰੀ ਦਰਸ਼ਨ ਵੀ ਕਰ ਲਿਆ। ਇਹ ਕਮਾਈ ਹੈ ਮਹਾਂਪੁਰਖਾਂ ਦੀ ਘਾਲਣਾ। ਵੈਸੇ ਤਾਂ ਉਹ ਦੁਨੀਆ ਦੇ ਭਲੇ ਵਾਸਤੇ ਆਇਆ ਕਰਦੇ ਨੇ। ਸਾਧ ਸੰਗਤ, ਇੱਕ Sant ਗਿਆਨੀ ਉਜਾਗਰ Singh Ji ਹੋਇਆ ਕਰਦੇ, ਉਹਨਾਂ ਨੇ ਵਚਨ ਕਰਨਾ ਵੀ ਸਾਂਝੀ ਮਹਾਰਾਜ ਨੇ ਤਾਂ ਮਹਾਂਪੁਰਖਾਂ ਦਾ, ਸਤਪੁਰਸ਼ਾਂ ਦਾ ਹੀ ਲੰਗਰ ਲਗਾਤਾ। ਕਿਤਨੇ ਮਹਾਂਪੁਰਖ ਸਾਂਝੀ ਮਹਾਰਾਜ ਦੇ ਚਰਨਾਂ ਚੋਂ ਭਰੋਸਾ ਕੇ ਉਹਨਾਂ ਨੇ ਹੁਣ ਵੀ ਬੜਾ ਭਾਰੀ ਗੁਰ Sikhi ਦਾ ਜਿਹੜਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸੇ ਤਰ੍ਹਾਂ ਹੀ ਆਰੰਭਿਆ ਹੋਇਆ। ਸੋ ਦਾਸ ਸ੍ਰੀ ਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹਾਂਪੁਰਖ, ਇਸੇ ਤਰ੍ਹਾਂ ਉਹਨਾਂ ਦੇ ਜਥੇਦਾਰ ਜੀ, ਉਹਨਾਂ ਦਾ ਵੀ ਦਾਸ ਬਹੁਤ ਬਹੁਤ ਧੰਨਵਾਦ ਕਰਦਾ। ਜਿੱਥੇ ਆਪਾਂ ਭਾਈ ਮਹਾਂਪੁਰਖਾਂ ਦੀ ਮਿੱਟੀ ਔਰ ਨਿੱਘੀ ਯਾਦ ਦੇ ਵਿੱਚ ਜੁੜ ਕਰਕੇ ਬੈਠੇ ਹਾਂ। ਸੋ ਵੱਡੇ ਸਾਂਝੀ ਮਹਾਰਾਜ ਦੇ ਬਚਨਾਂ ਨੂੰ ਕਮਾਉਂਦਿਆਂ ਹੋਇਆਂ Guru ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਆ ਜਿਹੜੇ ਵੀ ਮਹਾਂਪੁਰਖ ਕਰਾਉਂਦੇ ਨਾ ਵੱਡੇ ਵੱਡੇ ਗੁਰਮਤਿ ਸਮਾਗਮ, ਇਹਨਾਂ ਦਾ ਨਿਸ਼ਾਨਾ, ਇਹਨਾਂ ਦਾ ਮਨੋਰਥ ਕੀ ਹੈ? ਵੀ ਭੁੱਲੇ ਭਟਕੇ ਜੀਵਾਂ ਨੂੰ Guru ਚਰਨਾਂ ਦੇ ਨਾਲ ਜੋੜਨਾ। ਇੱਕ ਛੋਟੀ ਜਿਹੀ ਬੇਨਤੀ ਮੈਂ ਹੋਰ ਆਪਣੇ ਵੱਲੋਂ ਕਰਦੇ ਹਾਂ, ਭਾਵੇਂ ਜੋ ਇਸ ਟਾਈਮ ਤੇ ਰਾੜਾ Sahib ਦੀ ਮਾਨ ਸੇਵਾ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ, ਨਾਉ ਤਾਂ ਚਲੋ ਸਾਡਾ ਇੱਕੋ ਹੀ ਹੈ, ਪਰ ਉਹਨੇ ਸੰਤ ਬਾਬਾ ਅਮਰ ਸਿੰਘ ਜੀ ਭੋਰਾ Sahib ਵਾਲੇ, ਨਾਉ ਇੱਕੋ ਹੀ ਹੈ। ਇਹ ਜਿਹੜੀ Guru ਦੀ ਕਿਰਪਾ ਦੁਆਰਾ ਇਹ ਸਮੇਂ ਰਾੜਾ Sahib ਦੀ ਸੰਪਰਦਾ ਦੇ ਮੌਜੂਦਾ ਮੁਖੀ ਨੇ ਸੰਤ ਬਾਬਾ ਅਮਰ ਸਿੰਘ ਜੀ ਭੋਰਾ Sahib ਵਾਲੇ। ਤੇ ਮੈਂ ਤਾਂ ਤੁਹਾਡੇ ਚਰਨਾਂ ਦਾ ਕੂਕਰਾਂ, ਸੰਗਤਾਂ ਦਾ ਹੈਗਾ ਝਾੜੂ ਬਰਦਾਰ, ਮਹਾਂਪੁਰਖਾਂ ਦੇ ਜੂਠੇ ਬਰਤਨ ਮਾਂਜਣ ਵਾਲਾ। ਪਰ ਕਈ ਵਾਰੀ ਇਹ ਨਾਮ ਦਾ ਭੁਲੇਖਾ ਪੈ ਜਾਂਦਾ। ਨਾਮ ਉਹਨਾਂ ਦਾ ਤੇ ਮੇਰਾ ਇੱਕੋ ਹੀ ਹੈ। ਕਿ ਕਈ ਵਾਰੀ ਅਜਿਹੇ ਮੇਰੇ ਕਾਜ ਹੁੰਦੇ, ਪਾਕਿਸਤਾਨ ਦੇ ਵਿੱਚ ਜਾਣਾ ਸੀ, ਉਹ ਭੋਰਾ Sahib ਦੇ ਵਿੱਚ ਲੈ ਕੇ ਪਹੁੰਚ ਜਾਂਦੇ, ਫਿਰ ਉਹਨਾਂ ਨੇ ਮੇਰੇ ਪਾਸ ਭੇਜਣਾ। ਸੋ ਦਾਸ ਸਾਰੀਆਂ ਸੰਗਤਾਂ ਦਾ ਝਾੜੂ ਬਰਦਾਰ, ਜੂਠੇ ਬਰਤਨ ਮਾਂਜਣ ਵਾਲਾ, ਹਮ ਕੂਕਰ ਤੇਰਾ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਸੋ ਦਾਸ ਦੀ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।